ਮਸਲਾ ਤਾਂ ਕਪੂਰਥਲਾ ਸ਼ਹਿਰ ਦੀ ਹੋਂਦ ਦਾ ਆ, ਇੱਥੇ ਤੱਕ ਅਸੀਂ ਪਹੁੰਚ ਗਏ ਹਾਂ। ਦੇਖੋ, ਪੁਰਾਣਾ ਰਿਆਸਤੀ ਸ਼ਹਿਰ, ਮਹੱਲਾਂ ਦਾ ਸ਼ਹਿਰ, ਪੈਲੇਸਿਸ ਦਾ ਸ਼ਹਿਰ, ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ ਹੁੰਦੇ ਸੀ। ਮੈਨੂੰ ਯਾਦ ਹੈ, ਜਲੰਧਰ ਤੋਂ ਲੋਕੀ ਛੁੱਟੀ ਵਾਲੇ ਦਿਨ ਆਉਂਦੇ ਹੁੰਦੇ ਸੀ ਵੀ ਚਲੋ ਰਾਜੇ ਦਾ ਸ਼ਹਿਰ ਦੇਖ ਚਲੀਏ। ਉਸ ਤੋਂ ਬਾਅਦ ਇਹ ਨਹੀਂ ਹੈ, ਅੱਛੀਆਂ ਬਿਲਡਿੰਗਾਂ ਵੀ ਆਈਆਂ, ਰੇਲ ਕੋਚ ਫੈਕਟਰੀ ਐਡ ਹੋਈ, ਸਾਇੰਸ ਸਿਟੀ ਐਡ ਹੋਈ, ਹਾਂਜੀ, ਪੀਟੀਯੂ ਐਡ ਹੋਈ। ਤੁਸੀਂ ਇੱਕ ਚੀਜ਼ ਤਾਂ ਦੇਖੋ, ਜੇ ਪੀਟੀਯੂ ਐਡ ਹੋਈ ਤਾਂ ਪੀਟੀਯੂ ਜਲੰਧਰ ਹੈ ਕਪੂਰਥਲੇ 'ਚ ਆ।
ਅੱਛਾ, ਟੈਰੀਟਰੀ ਕਪੂਰਥਲੇ ਦੀ ਹੈ, ਨੋ ਡਾਊਟ, ਹਾਂ।
ਕਪੂਰਥਲੇ ਸ਼ਹਿਰ ਦੇ ਨਾਲ ਜੁੜੀ ਹੋਈ ਆ, ਕਪੂਰਥਲੇ ਦੀ ਬਾਉਂਡਰੀ 'ਚ ਹੈ, ਪਰ ਪੀਟੀਯੂ ਜਲੰਧਰ ਹੀ ਖਾਂਦੀ ਹੈ। ਆਪਣੇ ਟਾਈਮ ਦਾ ਰਿਆਸਤੀ ਸ਼ਹਿਰ ਹੋਣ ਕਰਕੇ ਬਿਊਟੀ ਦੇਖੋ ਤੇ ਟ੍ਰੈਜਡੀ ਦੇਖੋ। ਕਪੂਰਥਲੇ ਨੂੰ ਜਿੱਧਰੋਂ ਮਰਜ਼ੀ ਵੜੋ, ਤੁਹਾਨੂੰ ਫਾਟਕ ਹੀ ਮਿਲਦਾ ਹੈ। ਹੁਣ ਜਿਹਨੂੰ ਕਹਿੰਦੇ ਸੀ ਇਹ ਸਿਟੀ ਆਫ ਪੈਲੇਸਸ ਆ, ਰਿਆਸਤੀ ਸ਼ਹਿਰ ਆ, ਮੈਂ ਕਹਿੰਦਾ ਇਹ ਸਿਟੀ ਆਫ ਫਾਟਕਸ ਆ। ਤੁਸੀਂ ਕਰਤਾਰਪੁਰ ਦੀ ਐਂਟਰ ਕਰੋ, ਜੀਟੀ ਰੋਡ ਵੱਲੋਂ ਦੌੜੇ ਹੋਗੇ, ਪਰ ਜਦੋਂ ਕਰਤਾਰਪੁਰ ਟਰਨ ਲੈ ਕੇ ਵੜਦੇ ਹੋ, ਪਹਿਲੇ ਹੀ ਰੇਲਵੇ ਫਾਟਕ। ਅੰਮ੍ਰਿਤਸਰ ਵੱਲੋਂ ਦੌੜੇ ਆ ਰਹੇ ਹੋ, ਅੱਗੇ ਸੁਭਾਨਪੁਰ ਤੋਂ ਕਪੂਰਥਲਾ ਮੁੜਨਾ, ਰੇਲਵੇ ਫਾਟਕ। ਜਦ ਕਿ ਉਹ ਤੋਂ ਅੱਗੇ 3-4 ਕਿਲੋਮੀਟਰ ਤੇ ਤੁਹਾਨੂੰ ਪੰਜਾਬ ਦਾ ਸਭ ਤੋਂ ਪੁਰਾਣਾ ਨੈਸ਼ਨਲ ਵੈਟਲੈਂਡ, ਇੰਟਰਨੈਸ਼ਨਲ ਵੈਟਲੈਂਡ ਮਿਲੇਗਾ ਕਾਂਜਲੀ, ਜਿਹੜਾ ਰੈਮਸਰ ਸਾਈਟ ਆ, ਪਰ ਤੁਹਾਨੂੰ ਫਾਟਕ ਵਿੱਚ ਦੀ ਆਉਣਾ ਪੈਣਾ। ਦੇਖੋ ਜੀ, ਮੈਂ ਤੇ ਨਾਰਾ ਇਹੀ ਦਿੰਦਾ ਆ, ਮਸਲਾ ਕਪੂਰਥਲਾ ਸ਼ਹਿਰ ਦੀ ਹੋਂਦ ਦਾ ਹੈ। ਤਕੜੇ ਹੋ, ਇੱਕ ਤੇ ਫਾਟਕਾਂ ਦਾ ਜਿਹੜਾ ਸੰਤਾਪ ਆ ਨਾ, ਮੈਂ ਤੈਨੂੰ ਕਹਿੰਦਾ, ਹੁਣ ਕਹਿੰਦਾ ਫਾਟਕਾਂ ਵਾਲਾ ਸ਼ਹਿਰ ਹੋ ਗਿਆ।